ਭਾਰਤ ਅਤੇ ਇੰਗਲੈਂਡ ਵਿਚਾਲੇ ਐਂਡਰਸਨ ਤੇਂਦੁਲਕਰ ਟਰਾਫੀ ਲਈ ਖੇਡੀ ਜਾ ਰਹੀ ਪੰਜ ਟੈਸਟ ਮੈਚਾਂ ਦੀ ਲੜੀ ਦੇ ਪੰਜਵੇਂ ਅਤੇ ਆਖਰੀ ਟੈਸਟ ਮੈਚ ਦਾ ਅੱਜ ਆਖਰੀ ਦਿਨ ਹੈ। ਇੰਗਲੈਂਡ ਦੇ ਓਵਲ ਵਿੱਚ ਖੇਡੇ ਜਾ ਰਹੇ ਇਸ ਮੈਚ ਵਿੱਚ ਜਿੱਤ ਲਈ ਮੇਜ਼ਬਾਨ ਦੀ ਟੀਮ ਨੂੰ ਹੋਰ ਪੈਂਤੀ ਦੌੜਾਂ ਦੀ ਲੋੜ ਹੈ, ਜਦਕਿ ਭਾਰਤ ਨੂੰ ਜਿੱਤ ਲਈ ਚਾਰ ਵਿਕਟਾਂ ਦਰਕਾਰ ਨੇ। ਇੰਗਲੈਂਡ ਦੀ ਟੀਮ ਮੌਜੂਦਾ ਲੜੀ ਵਿੱਚ ਦੋ ਇੱਕ ਨਾਲ ਅੱਗੇ ਹੈ। ਕੱਲ੍ਹ ਚੌਥੇ ਦਿਨ ਦੀ ਖੇਡ ਚਾਹ ਦੇ ਸਮੇਂ ਮਗਰੋਂ ਅਚਾਨਕ ਮੀਂਹ ਪੈਣ ਕਾਰਨ ਰੋਕ ਦਿੱਤਾ ਗਿਆ ਸੀ ਅਤੇ ਮੈਦਾਨ ਗਿੱਲਾ ਹੋਣ ਕਾਰਨ ਖੇਡ ਮੁੜ ਸ਼ੁਰੂ ਨਾ ਹੋ ਸਕੀ। ਖੇਡ ਰੋਕੇ ਜਾਣ ਤੋਂ ਪਹਿਲਾਂ ਇੰਗਲੈਂਡ ਨੇ ਜਿੱਤ ਲਈ ਤਿੰਨ ਸੌ ਚੁਹੱਤਰ ਦੌੜਾਂ ਦੇ ਟੀਚੇ ਦਾ ਪਿੱਛਾ ਕਰਦਿਆਂ ਹੈਰੀ ਬਰੁੱਕ ਅਤੇ ਜੋ ਰੂਟ ਦੇ ਸੈਂਕੜਿਆਂ ਸਦਕਾ ਛੇ ਵਿਕਟਾਂ ਤੇ ਤਿੰਨ ਸੌ ਉਨਤਾਲੀ ਦੌੜਾਂ ਬਣਾ ਲਈਆਂ ਸਨ। ਬਰੁੱਕ ਇੱਕ ਸੌ ਗਿਆਰਾਂ ਅਤੇ ਜੋ ਰੂਟ ਇੱਕ ਸੌ ਪੰਜ ਦੌੜਾਂ ਬਣਾ ਕੇ ਆਊਟ ਹੋਇਆ। ਭਾਰਤ ਵੱਲੋਂ ਮੁਹੰਮਦ ਸਿਰਾਜ ਨੇ ਦੋ, ਪ੍ਰਸਿੱਧ ਕ੍ਰਿਸ਼ਨਾ ਨੇ ਤਿੰਨ ਅਤੇ ਆਕਾਸ਼ਦੀਪ ਨੇ ਇੱਕ ਵਿਕਟ ਹਾਸਲ ਕੀਤੀ।